ਲੌਂਗ ਉੱਤੇ ਚੱਲਦਾ ਏ ਐਲੇ ਗੇੜੇ ਮਾਰਦਾ, ਵੇਖੀ ਤੇਰੇ ਨਖਰੇ ਦਾ ਕਿਵੇਂ ਮੁੱਲ।
ਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਚੱਲੇ ਆ ਯਾਰਾਂ ਨਾਲ ਘੁੰਮਣ ਫਿਰ ਤੇ ਮੇਰਾ ਭਰਾ ਚੈਨਲ ਨੂੰ ਕਰੋ subscribe ਜਿਹਨਾਂ ਨਹੀਂ ਕੀਤਾ ਤੇ ਵੀਡੀਓ ਕਰੋ ਲਾਈਕ। ਲੈ ਵੇ ਮਿੱਤਰ, ਆ ਗਿਆ ਨਵਾਂ ਸ਼ਹਿਰ ਝਿੱਕੇ ਵਾਲਿਆਂ ਦੇ ਹੈ ਰਾਣੀ। ਮੈਂ ਲਿਛ ਲਿਛ ਕਰਾ ਦਈਏ ਰਾਣੀ ਨੂੰ ਹੈ ਉਨੱਤੀ ਅਠਤਾਲੀ ਨੂੰ। ਹਾਲ ਬਹੁਤ ਮਾੜਾ ਹੋਇਆ ਸੀ ਗੱਡੀ ਦਾ ਯਾਰ। ਤੇ ਅੱਜ ਬਾਈ ਹੁਣੀ ਸ਼ੁਕਰ ਹੈ ਵਿਹਲੇ ਹੀ ਆ, ਨਹੀਂ ਤਾਂ ਇੰਨਾ ਰਸ਼ ਹੁੰਦਾ ਨਾ ਇੱਥੇ ਬਾਬਿਓ, ਘੱਟੋ ਘੱਟ ਪੰਦਰਾਂ ਗੱਡੀਆਂ ਖੜੀਆਂ ਹੁੰਦੀਆਂ, ਕਿਉਂਕਿ ਬਾਈ ਹੁਣਾਂ ਦਾ ਕੰਮ ਹੀ ਇੰਨਾ ਘੈਂਟ ਆ ਯਾਰ, ਬਹੁਤ ਘੈਂਟ ਕੰਮ ਆ, ਰੇਟ ਵੀ ਬਹੁਤ ਜ਼ਿਆਦਾ ਔਰ ਕੰਮ ਵੀ ਬਹੁਤ ਘੈਂਟ ਆ। ਅੱਠ ਨੌ ਬੰਦੇ ਆ, ਮਿੰਟੋ ਮਿੰਟੀ ਗੱਡੀ ਕੱਢ ਕੇ ਮਾਰਦੇ ਆ। ਹਾਲ ਬਹੁਤ ਯਾਰ ਮਾੜਾ ਸੀ। ਜਦ ਵੀ ਨਵਾਂ ਸ਼ਹਿਰ ਨੂੰ ਆਈ ਇੱਥੇ ਗੱਡੀ ਧਵਾ ਲਈ ਦੀ, ਰੇਟ ਬਹੁਤ ਜਾਇਜ਼ ਆ ਬਾਈ ਉਹਨਾਂ ਦਾ ਯਾਰ। ਬਾਕੀ ਜਿਹੜੇ ਭਰਾ ਧਵਾਉਂਦੇ ਉਹਨਾਂ ਨੂੰ। ਲੈ ਵੇ ਮਿੱਤਰਾ, ਰਾਣੀ ਕਰਦੀ ਲਿਛ ਲਿਛ ਹੈ। ਬਹੁਤ ਮਾੜਾ ਹਾਲ ਹੋਇਆ ਪਿਆ ਸੀ ਵਿਚਾਰੀ ਦਾ, ਇਹ ਖੇਤਾਂ ਖੁੱਤਾਂ ਖੇਤਾਂ ਖੁੱਤਾਂ ਨੂੰ ਚੱਲੀ ਗਈ, ਲਿਬੜੀ ਤਿਬੜੀ ਪਈ ਸੀ ਵਿਚਾਰੀ। ਹੁਣ ਆਈ ਜੂਨ ਚ ਹੈ, ਪਹਿਲਾਂ ਵਾਲੀ ਫਾਰਮ ਚ। ਗੱਲਬਾਤ ਯੈਸ, ਕੱਪੜੇ ਪ੍ਰੈਸ ਲੱਗਦੀ, ਲਿਛ ਲਿਛ ਕਰਦੀ, ਲਿਛ ਲਿਛ। ਹੁਣ ਮਿੱਤਰਾ ਰਾਣੀ ਕਰਦੀ ਹੁਣ ਲਿਛ ਲਿਛ ਹੈ। ਧਵਾ ਕੇ ਯਾਰ ਬਹੁਤ ਸਮੂਥਨੈਸ ਹੋ ਜਾਂਦੀ ਗੱਡੀ ਦੀ, ਬਹੁਤ ਸਮੂਥਨੈਸ, ਇੰਨੀ ਸਮੂਥ ਚੱਲਣ ਲੱਗ ਪਈ। ਏਸੀ ਦੀ ਕੂਲਿੰਗ ਨੂੰ ਫਰਕ ਪੈ ਗਿਆ। ਐ ਚੌਕ ਹੋਇਆ ਪਿਆ ਸੀ ਰੈਗੂਲੇਟਰ ਮੋਹਰੇ ਖੇਤਾਂ 'ਚ ਚੱਲਣ ਨਾਲ। ਬਹੁਤ ਰਲੀ ਚੱਲਦੀ ਯਾਰ ਗੱਡੀ ਧਵਾ ਕੇ। ਇਹ ਸਾਫ ਸੁਥਰੀਆਂ ਘੈਂਟ ਲੱਗਦੀਆਂ ਰਾਣੀਆਂ ਹੈ, ਲਿਛ ਲਿਛ ਕਰਦੀਆਂ ਬਾਬਿਓ। ਗੱਲਬਾਤ ਯੈਸ ਆ, ਕੱਪੜੇ ਪ੍ਰੈਸ ਆ। ਹੁਣ ਜੇ ਆਪਣਾ ਨਾਗੀ ਬਾਈ ਖੁੱਲਾ ਹੋਇਆ ਤਾਂ ਕਿਹਦੇ ਏਅਰ ਫਿਲਟਰ ਹਵਾ ਵਜਾਉਣੀ ਆ, ਇੱਕ ਏਸੀ ਵਾਲੇ ਨੂੰ ਵਜਾਉਣੀ ਆ ਹੈ। ਇਹ ਪੈਂਦਾ ਪੜਾਕਾ ਹੋਣਾ, ਰੂਟਸ ਵੱਡੇ ਲਵਾਏ ਆ। ਲੈ ਵੀ ਮਿੱਤਰੋ, ਆਇਓ ਤੁਹਾਨੂੰ ਪਲਾਈਏ ਜੂਸ ਹੈ। ਰਾਣੀ ਕਰਦੀ ਲਿਛ ਲਿਛ, ਮੈਂ ਕਿਹਾ ਥੋੜੀ ਐਨਰਜੀ ਲਿਆਈਏ ਯਾਰ। ਜੂਸ ਵਧੀਆ ਬਣਾਦਾ ਬੰਦਾ ਯਾਰ ਆਪਣਾ। ਨਵਾਂ ਸ਼ਹਿਰ ਆਈ ਬੀ ਬਾਈ ਦੇ ਹਸਪੀਟਲ ਦੇ ਬਾਹਰ ਸਾਹਮਣੇ ਹੈ, ਏ ਐਸ ਰਿਸੋਰਟ ਦੇ ਸਾਹਮਣੇ, ਘੈਂਟ ਆ। ਲੈ ਵੇ ਮਿੱਤਰਾ, ਪਹੁੰਚ ਗਏ ਆਪਣੇ ਨਾਗੀ ਬਾਈ ਕੋ ਹੈ। ਹੁਣ ਕਰਾਣੇ ਗੱਡੀ ਦਾ ਕੰਮ। ਬਾਈ ਹੁਣੀ ਯਾਰ ਬਹੁਤ ਘੈਂਟ ਕੰਮ ਕਰ। ਹੋਰ ਭਾਜੀ ਕਿੱਦਾਂ, ਸਿਹਤਾਂ ਠੀਕ ਠਾਕ ਆ? ਇਹ ਆਪਣਾ ਭਾਈ ਸਹੀ ਗੱਲ ਆ, ਜਾਨ ਪਾਉਂਦਾ ਭਾਜੀ ਗੱਡੀ 'ਚ।
ਧੱਕ ਪਾ ਦਿੰਦਾ ਬੰਦਾ ਧੱਕ।
ਦੇਖਿਓ ਬਾਬੇ, ਤਸੱਲੀ ਕਰਾਣੀ ਹੁਣ। ਓਏ ਹੋਏ ਓਏ ਹੋਏ ਓਏ ਹੋਏ, ਗੱਡੀ ਨੂੰ ਕਿਆ ਸਾਹ ਆਣਾ ਸੀਗਾ।
ਸਾਹ ਤਾਂ ਬੰਦ ਕਰਿਓ ਅਗਲੇ ਨੇ।
ਸਹੀ ਗੱਲ ਆ, ਸਹੀ ਆ। ਇਹ ਇਹ ਪੱਕੇ ਡਾਕਟਰ ਆ।
ਏਸੀ ਫਿਲਟਰ ਵੀ ਨਹੀਂ ਹੋਇਆ ਆਪਣਾ ਨਾ।
ਹਾਂ ਹਾਂ ਭਾਈ, ਏਸੀ ਵਾਲੇ ਵੀ ਕਰਦੇ ਹੋ ਤੇ ਬਾਬੇ ਉਹ ਤਸੱਲੀ ਇੰਨੀ ਕਰਾਉਂਦਾ ਨਾ ਬਾਈ ਨਾਗੀ ਹੋਣੀ ਲੰਗੜੋਏ ਆਪਣੇ। ਮੈਂ ਕਹਿੰਦਾ ਇਦਾਂ ਦਾ ਕੰਮ ਕਰਦਾ ਨਹੀਂ ਕੋਈ ਯਾਰ ਆਪਣੇ ਏਰੀਆ 'ਚ ਜਿੱਦਾਂ ਦਾ ਬਾਈ ਹੋਣੀ ਕਰਦੇ ਆ। ਸਾਰਾ ਵਿੱਚੇ ਮਤਲਬ ਟਾਇਰ ਨੂੰ ਕਿਸੇ ਨੂੰ ਕੱਟ ਲੱਗ ਜਾਵੇ ਤਾਂ ਟਾਇਰ ਵੀ ਨਵਾਂ ਬਣਾ ਦਿੰਦੇ ਜੇ ਕੱਟ ਕੁੱਟ ਲੱਗ ਜਾਵੇ। ਓਏ ਹੋਏ, ਦੇਖੋ ਤਾਂ ਏਸੀ ਵਾਲਾ ਦੇਖ ਲਓ ਆਪ।
ਬੰਦ ਬੰਦ।
ਓਏ ਹੋਏ, ਕਿਆ ਕਿਆ ਕੂਲਿੰਗ ਹੋਣੀ ਭਾਜੀ। ਏਅਰ ਫਿਲਟਰ ਵੀ ਐਨ ਚੌਕ ਹੋਇਆ ਪਿਆ ਗੱਡੀ ਦਾ ਬਾਬਿਓ, ਤੇ ਉਧਰ ਏਸੀ ਵਾਲਾ ਫਿਲਟਰ ਵੀ ਐਨ ਚੌਕ ਪਿਆ।
ਤੇ ਬਾਈ ਹੁਣੀ ਜੇ ਟਾਇਰ ਨੂੰ ਕੱਟ ਲੱਗ ਜਾਵੇ ਨਾ ਬਾਬੇ, ਉਹ ਨਵੇਂ ਟਾਇਰ ਨੂੰ, ਤਾਂ ਉਹ ਵੀ ਪੱਕਾ ਮਸ਼ੀਨ ਆ, ਪੈਂਚਰ ਲਾਉਂਦੇ ਆ ਤੇ ਉਹ ਵੀ ਗਾਰੰਟੀ ਦਿੰਦੇ ਆ ਮਸ਼ੀਨ ਦੇ ਟਾਇਰ ਨਾਲ ਪੈਂਚਰ ਲਾ ਕੇ ਹੈ ਪੱਚ ਲਾਉਂਦੇ ਬਾਈ ਹੁਣੀ ਵਧੀਆ। ਦੇਖੇ ਹੁਣ ਇੱਧਰ, ਓਏ ਹੋਏ ਓਏ ਹੋਏ, ਇੰਨਾ ਗੰਦ।
ਏਦਾਂ ਦਾ ਕੰਮ ਜ਼ਰੂਰ ਕਰਾਇਆ ਕਰੋ ਹਜ਼ਾਰ ਕਿਲੋਮੀਟਰ ਪਰ,
ਸਹੀ ਗੱਲ ਆ ਭਾਜੀ,
ਜਿਹੜਾ ਗੱਡੀ ਦੀ ਐਵਰੇਜ ਵਧਾ ਦੇਵੇ।
ਬਿਲਕੁਲ। ਇਹ ਕਰਾਉਣਾ ਬਹੁਤ ਫਰਕ ਪੈਂਦਾ। ਪੰਦਰਾਂ ਸੌ, ਦੋ ਹਜ਼ਾਰ, ਪੱਚੀ ਸੌ ਤੇ ਮੇਰਾ ਭਰਾ ਕਰਾ ਲਿਆ ਕਰੋ, ਗੱਡੀ ਸਮੂਥਨੈਸ ਵੀ ਬਣ ਜਾਂਦੀ ਹੈ, ਐਵਰੇਜ ਵੀ ਬਣਦੀ ਹੈ, ਸਾਊਂਡ ਵੀ ਘੱਟ ਜਾਂਦਾ ਗੱਡੀ ਦਾ। ਘੈਂਟ ਕੰਮ ਆ ਯਾਰ ਬੰਦਿਆਂ ਦਾ।
ਗੱਡੀ ਦੀਆਂ ਨਾਸਾਂ ਆ। ਮੈਂ ਫਿਰ ਸਲਾਹ ਦੇ ਨਹੀਂ ਖਾਤੀ ਆਪ ਪੰਜ ਪੰਜ ਹਜ਼ਾਰ ਕਰਾਊ।
ਸਹੀ ਗੱਲ ਆ, ਵਾਕਿਆ ਨਾਸਾਂ ਹੈ ਗੱਡੀ ਦੀਆਂ ਵਾਕਿਆ।
ਸਹੀ ਗੱਲ ਆ।
ਸਹੀ ਗੱਲ ਆ ਭਾਜੀ। ਤੇ ਬਾਈ ਹੁਣ ਯਾਰ ਇਹਦੇ ਵਿੱਚ ਵੀ ਹੈ ਨਾ, ਐਨ ਪੂਰੀ ਤਸੱਲੀ ਕਰਾਉਂਦੇ, ਵਿੱਚ ਵੀ ਮਾਰਦੇ ਆ। ਦੇਖੋ ਜਿੰਨਾ ਡਸਟ ਆ ਨਾ, ਵਿੱਚੋਂ ਵੀ ਸਾਰਾ ਕੱਢ ਦੇਣਾ ਡਸਟ। ਬਹੁਤ ਘੈਂਟ ਕੰਮ ਆ ਯਾਰ ਬੰਦਿਆਂ ਦਾ,
ਉਧਰ ਮਾਰਿਆ ਭਾਈ ਕਿਹੜਾ
ਬਹੁਤ ਯਾਰ ਰੀਝ ਨਾਲ ਕੰਮ ਕਰਦੇ ਬਾਈ ਹੁਣੀ, ਬਹੁਤ ਰੀਝ ਨਾਲ। ਘੈਂਟ ਕੰਮ ਆ ਬਾਈ ਨਾ। ਲੰਗੜੋਏ ਨਵਾਂ ਸ਼ਹਿਰ ਜਾਂਦੇ ਨੂੰ ਨਾਗੀ ਟਾਇਰ ਸਰਵਿਸ। ਇੱਕ ਮਿੰਟ ਭਾਈ ਲਾਣਾ ਸੋਚ, ਇੱਕ ਮਿੰਟ ਭਾਈ ਲਾਉਣ ਲੱਗਿਆ, ਦੇਖੀ ਲੱਗਣ ਲੱਗ ਗਿਆ ਭਾਈ।
ਉਹ ਚਲਾਇਓ।
ਦੇਖੋ ਤਾਂ ਬਾਬੇ, ਓਏ ਹੋਏ, ਅੰਦਰੋਂ ਵੀ ਬਾਈ ਹੁਣੀ ਪੈਪ ਲਾ ਕੇ ਨਾ ਬਲੋਰਾਂ ਚੋਂ ਡਸਟ ਸਾਰਾ ਕੱਢਦੇ ਯਾਰ। ਜਿਹੜਾ ਏਸੀ ਵਾਲੀ ਬਾਡੀ ਹੈ ਨਾ, ਉਹਦੇ ਵਿੱਚ ਪੈਪ ਲਾ ਕੇ ਹਵਾ ਛੱਡ ਦਿੰਦੇ, ਬਲੋਰਾਂ ਚੋਂ ਧੂੜ ਨਿਕਲਦੀ ਆ। ਕੈਮਰੇ 'ਚ ਨਾ ਕੈਪਚਰ ਜਿਹਾ ਨਹੀਂ ਹੋ ਰਿਹਾ। ਉਦੋਂ ਨੋਵਾ ਦਾ ਆਪਾਂ ਵਜਵਾਈ ਸੀ ਮਿੰਗਣਾ, ਚੂਹਾ ਵੀ ਭਾਈ ਘੁੰਮਦਾ ਹੋਣਾ ਪੱਕਾ ਫੇਰ।
ਮਿੰਗਣਾ ਨਿਕਲੀਆਂ ਮਿੰਗਣਾ ਤੋਂ।
ਏਸੀ ਵਾਲੇ ਬਲੋਰਾਂ ਚੋਂ ਨਾ ਡਸਟ ਐ ਨਿਕਲਦੀ ਆ, ਬਾਈ ਹੁਣੀ ਪੈਪ ਨਾਲ ਹਵਾ ਮਾਰਦੇ ਆ ਉਹ ਏਸੀ ਵਾਲੀ ਬਾਡੀ ਇਹ 'ਚ ਹਵਾ ਗੌਨ ਡਸਟ ਨਿਕਲਦਾ ਯਾਰ। ਬਹੁਤ ਘੈਂਟ ਕੰਮ ਆ ਯਾਰ, ਜਿਹੜੀ ਚੀਜ਼ ਵਧੀਆ ਵਧੀਆ। ਹੁਣ ਨਾਲੇ ਹਵਾ ਟਾਇਰਾਂ ਚੈੱਕ ਕਰਾ ਦਈਏ ਸਾਰਿਆਂ 'ਚ, ਨਾਲੇ ਏਅਰ ਫਿਲਟਰ ਦਾ ਕੰਮ ਹੋ ਗਿਆ, ਨਾਲੇ ਏਸੀ ਵਾਲੇ ਦਾ ਹੋ ਗਿਆ, ਸਾਰਾ ਕੰਮ ਹੋ ਜਾਂਦਾ ਇੱਥੇ ਬਾਈ ਹੁਣਾਂ ਕੋਲ। ਨਜ਼ਾਰਾ ਲਿਆਉਂਦੇ ਯਾਰ ਬਾਈ ਹੁਣੀ ਕੰਮ ਕਰਕੇ, ਹਨਾ, ਐਨ ਮਨ ਸੈਟੀਸਫਾਈ ਪੂਰਾ ਹੋ ਜਾਂਦਾ ਹੈ। ਬਹੁਤ ਘੈਂਟ ਕੰਮ ਆ ਯਾਰ, ਚਾਹੇ ਟਾਇਰਾਂ ਦਾ ਕਰਾ ਲਓ, ਚਾਹੇ ਕੋਈ ਵੀ ਕਰਾ ਲਓ, ਤਸੱਲੀ ਬਖਸ਼ ਕੰਮ ਆ ਪੂਰਾ। ਕਿਉਂਕਿ ਅੱਠ ਨੌ ਸਾਲ ਤੋਂ ਬਾਈ ਹੁਣਾਂ ਨਾਲ ਆਪਾਂ ਜੁੜੇ ਹਾਂ, ਅੱਠ ਨੌ ਸਾਲ ਤੋਂ ਟਰਸਟ ਬਾਈ ਹੁਣਾਂ ਦੇ ਬਹੁਤ ਟਰਸਟ ਆ। ਤੇ ਬਾਈ ਹੁਣੇ ਆਪਣੀ ਇੱਜ਼ਤ ਮਾਣ ਵੀ ਯਾਰ ਬਹੁਤ ਕਰਦੇ ਆ, ਔਰ ਬਾਈ ਹੁਣਾਂ ਦੀ ਬੋਲਚਾਲ ਵੀ ਬਹੁਤ ਘੈਂਟ ਆ, ਔਰ ਕੰਮ ਕਾਰ ਉਹ ਤੋਂ ਵੀ ਜ਼ਿਆਦਾ ਘੈਂਟ ਆ। ਜਿਹੜੀ ਚੀਜ਼ ਵਧੀਆ ਯਾਰ ਵਧੀਆ ਹੀ ਆ, ਬੈਸਟ ਕੰਮ ਆ। ਬਾਈ ਉਹਨਾਂ ਕੋਲ ਮਸ਼ੀਨ ਆ ਯਾਰ, ਆਹ ਤਾਂ ਦੂਜੀ ਮਸ਼ੀਨ ਆ ਰਿਮ ਕੱਢਣ ਵਾਲੀ, ਯਾਨੀ ਪੱਚ ਵਾਲੀ ਵੀ ਨਾਲ ਹੀ ਆ ਇਹਦੇ, ਯਾਨੀ ਪੱਕਾ ਪੈਂਚਰ ਲਾ ਦਿੰਦੇ ਟਾਇਰ ਨੂੰ। ਤੁਹਾਡਾ ਨਵਾਂ ਟਾਇਰ ਮੰਨ ਲਓ ਖਰਾਬ ਹੋ ਗਿਆ ਨਾ, ਜਿੱਦਾਂ ਆਹ ਟਾਇਰ ਆ, ਮੰਨ ਲਓ ਇਸ ਟਾਇਰ ਨੂੰ ਕੱਟ ਲੱਗ ਗਿਆ, ਤਾਂ ਬਾਈ ਉਹਨਾਂ ਨੇ ਨਵੇਂ ਵਰਗਾ ਬਣਾ ਦੇਣਾ ਵਿਦ ਗਾਰੰਟੀ।
ਐਨ ਮਸ਼ੀਨੀ ਪਾਛੇ ਜਾਣੀ, ਮੁੜ ਕੇ ਹਿਲਦਾ ਨਹੀਂਗਾ। ਬਸ ਹਵਾ ਨਹੀਂ ਗੱਡੀ 'ਚ ਘਟਣੀ ਚਾਹੀਦੀ, ਹਿੱਲੂਗਾ ਨਹੀਂ ਮੁੜ ਕੇ। ਬਾਕੀ ਇਹ ਭਰਾਵਾਂ ਨੂੰ ਪਤਾ ਹੀ ਹੈ, ਜਿਹੜੇ ਭਰਾਵਾਂ ਨੂੰ ਨਹੀਂ ਪਤਾ ਤਾਂ ਮੈਂ ਕਿਹਾ ਉਹ ਵੀ ਦੱਸ ਦਈਏ, ਨੌਲੇਜ ਵਾਲੀ ਗੱਲ ਆ ਹੈ, ਕਿਆ ਪਤਾ ਕਿਸੇ ਦਾ ਭਲਾ ਹੋ ਜਾਵੇ ਹੈ, ਟਾਇਰ ਵੱਜ ਜਾਵੇ, ਕਿਉਂਕਿ ਟਾਇਰ ਤੁਹਾਨੂੰ ਪਤਾ ਇੱਕ ਵਾਰ ਮਸੀਂ ਪਵਾ ਹੁੰਦੇ ਆ, ਅੱਠ ਨੌ ਦਸ ਹਜ਼ਾਰ ਦਾ ਟਾਇਰ ਪੈਂਦਾ ਇੱਕ, ਖਰਾਬ ਹੋ ਜਾਵੇ ਦੁੱਖ ਬਹੁਤ ਲੱਗਦਾ। ਪਹਿਲੀ ਗੱਲ ਤਾਂ ਕਿਸੇ ਭਰਾ ਦਾ ਹੋਵੇ ਨਾ ਖਰਾਬ, ਯਾਨੀ ਬਾਈ ਦੇ ਕਿਤੇ ਮਾੜੀ ਕਿਸਮਤ ਹੋ ਜਾਵੇ ਤਾਂ ਹੱਲ ਹੈਗਾ ਆ। ਲੈ ਵੇ ਮਿੱਤਰਾ, ਸੱਚੀ ਯਾਰ ਬਹੁਤ ਫਰਕ ਪਿਆ ਬਾਬਿਓ। ਗੱਡੀ ਏਅਰ ਫਿਲਟਰ ਹਵਾ ਵਜਾ ਕੇ ਨਾ ਤੇ ਏਸੀ ਵਾਲੇ ਫਿਲਟਰ ਹਵਾ ਵਜਾ ਕੇ ਇੰਨੀ ਸਮੂਥਨੈਸ ਬਣ ਗਈ ਸੀ, ਗੱਲ ਛੱਡ ਦੋ। ਕੂਲਿੰਗ ਵੀ ਗੱਡੀ ਦੀ ਬਹੁਤ ਵਧ ਗਈ ਤੇ ਬਲੋਰਾਂ ਦੀ ਹਵਾ ਵੀ ਵਧ ਗਈ ਤੇ ਉੱਦਾਂ ਵੀ ਬਹੁਤ ਯਾਰ ਗੱਡੀ ਦਾ ਸਾਊਂਡ ਨੂੰ ਵੀ ਬਹੁਤ ਫਰਕ ਪਿਆ। ਮੇਰਾ ਭਰਾ ਦੋ ਹਜ਼ਾਰ ਪੱਚੀ ਸੌ ਤੇ ਕਰਾ ਲਿਆ ਕਰੋ, ਜਿਹੜੇ ਭਰਾਵਾਂ ਨੂੰ ਨਹੀਂ ਪਤਾ, ਬਾਕੀ ਤਾਂ ਪਤਾ ਹੀ ਆ ਤਕਰੀਬਨ ਸਾਰਿਆਂ ਨੂੰ। ਦੋ ਹਜ਼ਾਰ ਪੱਚੀ ਸੌ ਕਿਲੋਮੀਟਰ ਚਲਾ ਕੇ ਨਾ ਏਅਰ ਫਿਲਟਰ ਨੂੰ ਤੇ ਏਸੀ ਵਾਲੇ ਫਿਲਟਰ ਨੂੰ ਹਵਾ ਜ਼ਰੂਰ ਵਜਵਾ ਲਿਆ ਕਰੋ, ਕਿਉਂਕਿ ਆਪਣੇ ਯਾਰ ਰੋਡ ਇੱਦਾਂ ਹੀ ਮਿੱਟੀ ਡਸਟ ਹਵਾ ਗਾਉਣ, ਪਿੰਡਾਂ 'ਚ ਗੱਡੀਆਂ ਚੱਲਦੀਆਂ ਤੇ ਇੱਕ ਕਿਸਮ ਦੀਆਂ ਨਾਸਾਂ ਗੱਡੀ ਦੀਆਂ ਬੰਦ ਹੋਈਆਂ ਸੀਆਂ ਫੇਫੜੇ, ਹੁਣ ਖੋਲਦਾ ਰੋਮ ਰੋਮ ਗੱਡੀ ਦਾ ਹੈ, ਕਰਦੀ ਲਿਚ ਲਿਚ ਪੂਰੀ, ਹੁਣ ਤਾਂ ਐਨ ਸੁੱਤੀ ਪਈ ਜਾਂਦੀ, ਸਵਾਦ ਵੀ ਆਉਂਦਾ ਚਲਾਉਣ ਦਾ। ਚੱਲ ਰਾਣੀਏ। ਲੈ ਵੇ ਕੰਮ ਕੁਲਚੋ ਕੁਲਚੀ ਹੋਇਆ ਪਿਆ ਹੈ। ਆਜੋ ਤੁਹਾਨੂੰ ਖਵਾਈਏ ਕੁਲਚੇ, ਸਾਡੇ ਸ਼ਹਿਰ ਦੇ ਫੇਮਸ ਕੁਲਚੇ, ਬਹੁਤ ਘੈਂਟ ਕੁਲਚੇ ਬਣਾਉਂਦਾ ਬੰਦਾ ਯਾਰ ਇਹ ਆਪਣੇ ਸਿਆਣੇ ਬਲਾਚੌਰ ਹੈ। ਇੱਕੋ ਖਾਈਦਾ ਜਗ੍ਹਾ ਦਿਲ ਨੂੰ ਕਰੀਦਾ, ਦਿਲ ਕਰਦਾ ਇੱਕੋ ਖਾ ਲਈਦੇ, ਬੜੇ ਘੈਂਟ ਕੁਲਚੇ ਯਾਰ।
ਛੋਲੇ ਗਰਮ ਪਾਏ ਠੰਡੇ?
ਗਰਮੇ ਤੋਂ ਪਾ ਦੀ।
ਗਰਮ ਪਾ ਦੇ, ਗਰਮ।
ਯਾਰ ਇੱਕ ਬੰਦਾ ਨਾ ਸਾਡਾ ਗੁੰਮਸ਼ੁਦਾ ਹੋਇਆ ਵਾ ਮੇਰਾ ਭਰਾ, ਜੇ ਕਿਸੇ ਨੇ ਲੱਭਿਆ ਤਾਂ ਦੱਸਿਓ ਯਾਰ। ਮੈਂ ਕਿਹਾ ਅੱਜ ਬਲੌਗ ਪਾ ਦਈਏ ਇਹਦਾ, ਤੇ ਉਦੋਂ ਮੈਂ ਸਟੋਰੀਆਂ ਵੀ ਪਾਈਆਂ ਸੀਗੀਆਂ, ਗੁੰਮਸ਼ੁਦਾ ਮੇਰਾ ਭਰਾ, ਜੇ ਲੱਭਿਆ ਤਾਂ ਦੱਸਿਓ ਕਿਸੇ ਨੂੰ। ਅੱਛਾ ਚੇਤੇ ਨਾਲ ਮੇਰਾ ਭਰਾ ਗੌਰ ਕਰਿਓ, ਅੱਛਾ ਮੈਸੇਜ ਕਰਿਓ ਜੇ ਬੰਦਾ ਲੱਭਿਆ ਤਾਂ। ਧਿਆਨ ਨਾਲ ਬੰਦਾ ਦੇਖ ਲਿਓ, ਗੌਰ ਰੱਖਿਓ ਨਾ, ਲੱਭਦਾ ਨਾ ਸਾਡਾ ਬੰਦਾ ਯਾਰ, ਗੁੰਮਸ਼ੁਦਾ ਤਲਾਸ਼ ਹੈ, ਜੇ ਕਿਸੇ ਨੇ ਲੱਭਿਆ ਤਾਂ ਜ਼ਰੂਰ ਦੱਸਿਓ ਯਾਰ। ਕੰਮ ਆ ਨਾਮ। ਹਾਂਜੀ ਬਾਬਿਓ, ਤੇ ਅੱਜ ਰੈਂਬੋ ਨੂੰ ਨਹਾਉਣ ਲੱਗੇ ਆ। ਇਹਨੂੰ ਨਹਾਉਣ ਤੋਂ ਯਾਰ ਇੰਨਾ ਡਰਦਾ ਸੀ, ਗੱਲ ਛੱਡ ਦੋ। ਉਦਾਂ ਤਾਂ ਮੈਨੂੰ ਹਫ਼ਤੇ ਬਾਅਦ ਚੋਂ ਨਹਾਉਣਾ ਹੁੰਦਾ, ਹਰੇਕ ਹਫ਼ਤੇ ਇਹਨੂੰ ਨਹਾਉਣਾ ਨਹਾਉਣਾ। ਇਹਦਾ ਇਹਦੇ ਸ਼ੈਂਪੂ ਔਰ ਤੌਲੀਆ ਤੂਲੀਆ ਦਾ ਅਲੱਗ ਰੱਖਿਆ। ਚੱਲ ਰੈਂਬੋ ਆਇਆ ਨਹਾਈਏ, ਆਇਆ। ਹੁਣ ਦੇਖਿਓ ਨੇ ਕਿੱਦਾਂ ਇਹਨੂੰ ਮੈਂ ਧੱਕੇ ਨਾਲ ਲੈ ਕੇ ਜਾਣਾ, ਇਹਨੇ ਡਰਨਾ ਜਾਣਾ ਨਹੀਂ ਹੈਗਾ। ਬਹੁਤ ਡਰਾਮੇ ਕਰਦਾ, ਜਾਂ ਨਹਾ ਲੈਂਦਾ ਫਿਰ ਇੰਨਾ ਖੁਸ਼ ਹੁੰਦਾ ਸੀ, ਗੱਲ ਛੱਡ ਦੋ। ਮੈਂ ਕਿਹਾ ਅੱਜ ਘਰੇ ਵਿਹਲੇ ਆ ਤੇ ਇਹਨੂੰ ਨਹਾ ਦਿੰਦੇ, ਹਫ਼ਤਾ ਹੋ ਗਿਆ ਵੈਸੇ ਵੀ, ਹਫ਼ਤੇ ਤੋਂ ਬਾਅਦ ਸੱਤ ਅੱਠ ਦਿਨ ਹੋ ਚਲੇ, ਤਾਂ ਹਫ਼ਤੇ ਦੇ ਉੱਪਰ ਮੈਂ ਟਾਈਮ ਹੋਣ ਨਹੀਂ ਦਿੰਦਾ, ਪਰ ਉਹਨੂੰ ਨਲਾਈਏ। ਆ ਜਾਓ, ਚੱਲ ਫਿਰ ਰੈਂਬੋ ਆ ਚੱਲੀਏ ਨਹਾਈਏ, ਆ ਜਾ ਆ ਜਾ, ਚੱਲ ਨਹਾਉਣਾ ਆ। ਉਹ ਚੱਲ ਯਾਰ, ਆ ਦੇਖੋ ਐਦਾਂ ਕਰਦਾ ਬਾਬੇ ਨੂੰ ਪਤਾ ਆ। ਇੱਕ ਵਾਰ ਕਹਿ ਦੋ ਰੈਂਬੋ ਨਹਾ ਲਾ, ਇੱਕ ਵਾਰ ਜੇ ਮੈਂ ਕਹਿ ਦੇਣਾ ਇਹਨੂੰ ਫਿਰ ਰੈਂਬੋ ਚੱਲ ਨਹਾਈਏ, ਇਹਨੇ ਜਿਹਦੇ ਪਖੰਡ ਕਰਨਾ ਆਪਣੇ, ਡਰਾਮੇ ਕਰਨਾ ਆਪਣੇ। ਉੱਦਾਂ ਕਈ ਵਾਰ ਟੂਟੀਆਂ ਥੱਲੇ ਜਾ ਕੇ ਆਪ ਖੜੇ ਹੁੰਦਾ ਜਾਂ ਜ਼ਿਆਦਾ ਗਰਮੀ ਹੁੰਦੀ ਹੈ। ਜੇ ਮੌਸਮ ਠੀਕ ਆ, ਬਾਹਰ ਧੁੱਪ ਤਾਂ ਪੈਣੀ ਨਹੀਂ ਨਾ, ਨਾਰਮਲ ਆ। ਤੇ ਇੰਨੇ ਡਰਾਮੇ ਕਰਦਾ ਨਾ ਸਾਡਾ ਇਹ ਬੰਦਾ, ਇੰਨੇ ਡਰਾਮੇ ਕਰਦਾ, ਇਹਨੂੰ ਧੱਕੇ ਨਾਲ ਚੱਕ ਕੇ ਲਿਜਾਣਾ ਪੈਂਦਾ ਮੈਨੂੰ। ਚੱਲ ਆ ਜਾ, ਆ ਨਹਾਈਏ, ਚੱਲ ਆ ਜਾ। ਉਹ ਨਹਾਣਾ ਹੈ, ਉੱਠ ਉੱਠ ਉੱਠ। ਆ ਦੇਖੋ, ਉਹ ਨਹਾਣਾ ਹੈ ਰੈਂਬੋ, ਉਹ ਰੈਂਬੋ ਨਹਾਣਾ ਯਾਰ, ਚੱਲ। ਉਹ ਯਾਰ ਨਹਾ ਲਾ ਯਾਰ, ਮੁਸ਼ਕ ਤੇਰੇ ਕੋਲੋਂ ਆਉਂਦਾ ਮੁਸ਼ਕ।
ਸਾਡੇ ਬਿਸਤਰੇ ਖਰਾਬ ਕਰੂੰਗਾ। ਚੱਲ ਆ ਜਾ ਨਹਾਈਏ, ਚੱਲ ਆ ਜਾ, ਚੱਲ ਆ। ਬਾਹਰ ਦੇਖੋ ਕੁੱਤੇ ਆ ਗਏ ਬਾਹਰ। ਹਲਾ ਹਲਾ, ਕੁੱਤੇ ਬਾਹਰ, ਕੁੱਤੇ ਆ ਜਾ, ਉਹ ਆ ਜਾ ਬਾਹਰ ਕੁੱਤੇ ਸਾਲਿਆ, ਸਾਡੀ ਰਾਖੀ ਸਾਨੂੰ ਬਚਾ ਲਾ, ਚੋਰ ਆ ਗਏ ਬਾਹਰ। ਉਹ ਆ ਜਾ, ਚੱਲ ਆਈਏ ਜਾ। ਐਦਾਂ ਕਰਦਾ ਯਾਰ। ਦੇਖੋ ਤੁਹਾਡੇ ਤੁਹਾਡੇ ਕੁੱਤੇ, ਤੁਹਾਡੇ ਕੁੱਤੇ ਵੀ ਇਦਾਂ ਕਰਦੇ ਹੁੰਦੇ ਆ ਹੈ? ਤੁਹਾਡੇ ਤੁਸੀਂ ਵੀ ਰੱਖੇ ਹੋਣੇ ਕੁੱਤੇ, ਤੁਹਾਡੇ ਕਿਹੜੇ ਕਿਹੜੇ ਭਰਾ ਦੇ ਕੁੱਤੇ ਇਦਾਂ ਕਰਦੇ ਆ? ਦੇਖ ਲਓ, ਨਹਾਉਣ ਦੇ ਨਾਂ ਤੇ ਇੰਨੇ ਪਖੰਡ ਕਰਦੇ ਨੂੰ ਚੱਕ ਕੇ ਲਿਜਾਣਾ ਪੈਣਾ ਮੈਨੂੰ ਮੈਨੂੰ ਲੱਗਦਾ। ਚੱਲ ਆ ਜਾ, ਉੱਠ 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 ਮੇਰਾ ਸ਼ੇਰ, ਆ ਜਾ ਆ ਜਾ ਆ ਜਾ। ਕੈਮਰਾਮੈਨ ਨੇ ਨਹੀਂ ਬਚਾਉਣਾ। ਆ ਜਾ ਆ ਜਾ, ਚੱਲ। ਕਦੇ ਜਾ ਕੇ ਸਟੋਰ 'ਚ ਲੁਕਣਾ, ਕਦੇ ਬੈੱਡਾਂ ਥੱਲੇ ਵੜਨਾ, ਕਦੇ ਕੁਛ ਕਰ, ਕਦੇ ਡਾਈਨਿੰਗ ਟੇਬਲ ਥੱਲੇ ਵੜਨਾ। ਚੱਲ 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 ਚੱਲ, ਉਹ ਮਸ਼ੀਨ ਥੱਲੇ ਵੜਨਾ। ਚੱਲ ਉੱਠ ਉੱਠ, ਚੱਲ ਮੇਰਾ ਪੁੱਤ, ਆ ਜਾ ਆ ਜਾ, ਚੱਲ ਚੱਲ, ਨਹਾਉਣ ਜਾਣਾ ਰੈਂਬੋ, ਚੱਲ। ਫਿਰ ਮੈਂ ਡਾਂਗ ਫਿਰੂੰਗਾ। ਆ ਜਾ, ਨਹਾਣਾ ਆ। ਦੇਖੋ ਇਹਦੇ ਕੰਮ ਦੇਖ ਲਓ। ਚੱਲ ਆ ਜਾ ਆ ਜਾ ਆ ਜਾ, ਆ ਜਾ ਮੇਰਾ ਪੁੱਤ, ਆ ਜਾ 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 ਆ ਜਾ। ਐਦਾਂ ਪਖੰਡ ਕਰਦਾ ਯਾਰ, ਇਹ ਜਾਂਦਾ ਨਹੀਂ। ਚੱਲ ਨਹਾਣਾ, ਇੱਧਰ ਪਾਣੀ ਭਰਿਆ ਟੱਬ, ਪਾਣੀ ਗਰਮ ਪਾਣੀ ਮੈਂ ਗਰਮੀ ਚ ਤੇ ਕੱਢਿਆ ਹੋਇਆ, ਗੀਜ਼ਰ ਚੱਲਦਾ, ਫੇਰ ਵੀ ਪਖੰਡ ਕਰਦਾ ਯਾਰ। ਇਹ ਨਹਾ ਲੈਣਾ, ਫਿਰ ਹਵਾ ਕੋਲ ਖੁਸ਼ ਹੋ ਜਾਣਾ। ਐਦਾਂ ਦੇ ਕੰਮ ਕਰਦਾ। ਜਾ ਆ ਜਾ, ਚੱਲ ਚੱਲ ਰੈਂਬੋ, ਚੱਲ ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਉਹ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਚੱਲ ਆ ਜਾ। ਦੇਖ ਹੈ, ਅੱਜ ਬੜਾ ਤੰਗ ਕਰਦਾ, ਪਰ ਕੈਮਰੇ ਮੂਹਰੇ ਸੰਗ ਗਿਆ। ਚੱਲ ਆ ਜਾ, ਚੱਲ ਨਹਾਣਾ ਆ, ਚੱਲ। ਤੈਨੂੰ ਸੁਣਦਾ ਨਹੀਂ, ਮੈਂ ਚੱਕ ਕੇ ਲੈ ਜਾਊਂਗਾ। ਆ ਜਾ ਆ ਜਾ ਆ ਜਾ ਆ ਜਾ। ਲੈ ਵੇ ਮਿੱਤਰੋ, ਰੈਂਬੋ ਨਹਾ ਛੱਡਿਆ ਆ। ਪਹਿਲਾਂ ਪਹਿਲਾਂ ਤਾਂ ਬਹੁਤ ਡਰਦਾ ਹੁੰਦਾ ਨਹਾਉਣ ਤੋਂ ਪਹਿਲਾਂ, ਨਹਾ ਕੇ ਇੰਨਾ ਖੁਸ਼ ਹੋ ਜਾਂਦਾ, ਫਿਰ ਚਾਪਰ ਜਾਂਦਾ। ਤੇ ਹਰੇਕ ਹਫ਼ਤੇ ਨੂੰ ਮੈਂ ਨਹਾਉਣਾ ਹੁੰਦਾ। ਸਿਆਲਾਂ ਨੂੰ ਦਸ ਕੁ ਦਿਨ ਪੈ ਜਾਂਦੇ ਆ, ਗਰਮੀਆਂ ਦਾ ਤੀਜੇ, ਚੌਥੇ, ਪੰਜਵੇਂ, ਛੇਵੇਂ ਦਿਨ ਨਲਾਏ ਜਾਂਦਾ ਹੁੰਦਾ। ਇਹਦੇ ਸ਼ੈਂਪੂ ਵੀ ਮੈਂ ਅਲੱਗ ਲੈ ਕੇ ਰੱਖਿਆ ਹੈ ਤੇ ਸਾਬਣ ਵੀ ਅਲੱਗ ਲੈ ਕੇ ਰੱਖਿਆ ਹੈ, ਪਰ ਵਾਲ ਬਹੁਤ ਲਹਿੰਦੇ ਆ। ਇਹਦੇ ਕਿੱਟਾਂ ਕੁੱਟਾਂ ਸਾਰੀਆਂ ਲਵਾਈਆਂ ਵਾ। ਇੱਕ ਇਹਨਾਂ ਨੂੰ ਯਾਰ ਪਰਗ ਹੋ ਗਈ ਸੀ, ਤਿੰਨ ਕੁ ਸਾਲ ਦਾ ਹੋ ਗਿਆ ਰੈਂਬੋ ਆਪਣਾ ਇਹ, ਇਹਨੂੰ ਪਰਗ ਹੋ ਗਈ ਸੀ। ਕਈ ਭਰਾਵਾਂ ਨੂੰ ਪਤਾ ਹੈ, ਬਹੁਤ ਖਤਰਨਾਕ ਬਿਮਾਰੀ ਹੁੰਦੀ, ਹੱਡੀਆਂ ਖੋਰ ਦਿੰਦੀ। ਤਾਂ ਡੇਢ ਦੋ ਮਹੀਨੇ ਨੂੰ ਮੈਂ ਲੈ ਕੇ ਜਾਂਦਾ ਰਿਹਾ ਹਸਪੀਟਲ, ਬੜਾ ਔਖਾ ਬਚਾਇਆ, ਤਾਂ ਥੋੜਾ ਕਮਜ਼ੋਰ ਜਿਹਾ ਰਹਿ ਗਿਆ ਇਹ। ਵੈਸੇ ਨਸਲ ਮੈਨੂੰ ਪਤਾ ਕਈ ਭਰਾਵਾਂ ਨੇ ਪੁੱਛਣੀ ਹੈ, ਪੈਟਬੋਲ ਤੇ ਪੈਰਟ ਥੋੜਾ ਮਿਕਸਿੰਗ ਹੈ ਜਿੱਦਾਂ ਨਾ। ਇਹਦਾ ਬਾਪੂ ਪੈਰਟ ਸੀਗਾ, ਮਾਤਾ ਪੈਟਬੋਲ ਸੀ। ਤੇ ਹੈਗਾ ਬਹੁਤ ਕਵੀਟ ਆ, ਲਿਚ ਲਿਚ ਕਰਦਾ ਕਿ ਨਹੀਂ ਬਾਬੇ? ਪੂਰਾ ਐਨ ਰੀਝ ਨਾਲ ਨਲਾਇਆ ਵਾ, ਪੂਰੇ ਵੀਹ ਮਿੰਟ ਲਾਏ ਇਹਦੇ ਉੱਪਰ, ਐਨ ਸਵਾਰ ਕੇ ਘੁੱਗਾ ਮੁੱਗਾ ਐਨ। ਹੁਣ ਤਾਂ ਏਦਾਂ ਮੁਲਾਇਮ ਹੋ ਗਿਆ ਨਾ, ਦੇਖ ਲਓ ਵੀ ਤਿੰਨ ਸਾਲ ਦਾ ਹੋ ਗਿਆ, ਇੰਨਾ ਮੁਲਾਇਮ ਹੈ ਨਾ, ਜਿੱਦਾਂ ਛੋਟੇ ਕੁੱਤੇ ਨੀ ਹੁੰਦੇ, ਛੋਟੇ ਪੱਪੀ ਨਿਆਣੇ ਹੁੰਦੇ ਆ, ਉਦਾਂ ਐਨ ਮੁਲਾਇਮ ਪਿਆ ਸਿਰ ਬਿਲਕੁਲ। ਬਹੁਤ ਯਾਰ ਮੈਂ ਇਹਨੂੰ ਨਿਆਣਿਆਂ ਵਾਂਗੂ ਰੱਖਿਆ ਪਿਆਰ ਨਾਲ। ਤੇ ਹੁਣ ਇਹਨੇ ਚਾਪਰਨਾ ਇੰਨਾ, ਬੈੱਡ ਸਾਰਾ ਭਰਨਾ, ਬੈੱਡ ਦੇ ਉੱਪਰ ਲੇਟਣਾ ਇਹਨੇ। ਦੇਖਿਓ ਹੁਣ ਚਾਦਰ ਐਨ ਗੁੱਚ ਮੁੱਚ ਕਰਨੀ, ਬਾਹਰ ਕੋਠੇ ਜਾ ਕੇ ਲੇਟਣਾ ਇਹਨੇ। ਹੁਣ ਉਹ ਜਾਣੀ ਨਹਾ ਕੇ ਪੂਰਾ ਖੁਸ਼ ਹੋ ਜਾਂਦਾ ਹੈ ਤੇ ਨਹਾਉਣ ਲੱਗੇ ਡਰਾਮੇ ਕਰਦਾ। ਤੁਸੀਂ ਦੇਖ ਲਿਆ ਕਿੰਨੇ ਡਰਾਮੇ ਕਰਦਾ ਨਾ, ਪਰ ਵਾਲ ਬਹੁਤ ਜ਼ਿਆਦਾ ਜ਼ਿਆਦਾ ਇਹਦੇ ਲਹਿੰਦੇ ਆ। ਜੇ ਕਿਸੇ ਭਰਾ ਨੂੰ ਪਤਾ ਕੋਈ ਹੱਲ ਦੱਸਿਓ। ਵੈਸੇ ਮੈਨੂੰ ਕੈਲਸ਼ੀਅਮ ਵੀ ਲਿਆ ਕੇ ਪਾਈ ਆ ਸਾਰੀਆਂ, ਇਹਦੇ ਕਿੱਟਾਂ ਵੀ ਲਵਾਈਆਂ ਵਾ, ਫੇਰ ਵੀ ਯਾਰ ਇਹਦੇ ਵਾਲ ਬਹੁਤ ਰਹਿੰ- ਲਹਿੰਦੇ ਆ। ਇਹ ਸਿਸਟਮ ਨਹੀਂ ਮੈਨੂੰ ਪਤਾ ਲੱਗਿਆ ਵੀ ਕਿਆ ਹੁੰਦਾ ਆ। ਥੋੜਾ ਐਨ ਕਰਤਾ ਸਾਫ਼ ਪੂਰਾ, ਲਿਚ ਲਿਚ ਕਰਦਾ ਕਿ ਨਹੀਂ ਬਾਬੇ ਦੱਸੋ ਤਾਂ? ਕਰਦਾ ਲਿਚ ਲਿਚ ਹੈ? ਹਾਂ ਵੀ ਮਿੱਤਰਾ, ਕਿੱਦਾਂ ਜਾਤਾ ਬੜਾ ਡਰਦਾ ਸੀਗਾ, ਹੁਣ ਬੜਾ ਖੁਸ਼ ਹੋਇਆ ਮੈਂ। ਹੈ ਕਰਦਾ ਲਿਚ ਲਿਚ ਬਾਬੇ ਪੂਰਾ।
ਸਾਨਾਂ ਨੇ ਸਿਰਾ ਲਾਈ ਪਈ ਸਾਡੇ ਮੁਹੱਲੇ 'ਚ ਯਾਰ, ਘੱਟੋ ਘੱਟ ਵੀ ਦਸ ਐਨ ਰੇਸਕਬਾਜੀ ਹੋਈ ਪਈ, ਨਾ ਤਾਂ ਕੁੱਤਾ ਘੁਮਾ ਸਕਦੇ ਨਾ ਕੁਛ। ਤਹਿਲਕਾ ਮਚਾਇਆ ਪਿਆ, ਤਹਿਲਕਾ, ਜਿੱਧਰ ਨੂੰ ਜਾਂਦੀ ਡਾਰੇ ਜਾਂਦੀ, ਪੂਰਾ ਤਹਿਲਕਾ ਮਚਾਇਆ ਪਿਆ ਇਹਨਾਂ ਨੇ। ਓ ਮਾਈ ਗੋਡ ਬਾਬੇ, ਉਹ ਦੇਖੋ ਤਾਂ ਤਹਿਲਕਾ ਮਚਾਇਆ ਪਿਆ ਯਾਰ ਇਹਨਾਂ ਨੇ, ਕੁੱਤਾ ਵੀ ਨਹੀਂ ਘੁਮਾਉਣ ਦਿੰਦੇ। ਦੇਖੋ ਇੱਧਰ। ਲੈ ਵੀ ਮਿੱਤਰਾ, ਆ ਗਏ ਹਾਂ Burger King. ਤੇ ਚਾਰ ਵਜੇ ਚਾਹ ਦਾ ਟਾਈਮ ਸੀਗਾ, ਪਰ ਬਾਈ ਕਹਿੰਦਾ ਸਾਡਾ ਬਰਗਰ ਖਾਣਾ ਹੈ। ਹਟਦਾ ਕਿੱਥੇ ਮੁੰਡਾ, ਕਦੇ ਕੇ ਐਫ ਸੀ, ਕਦੇ ਮੈਕਡੀ, ਕਦੇ ਕੁਛ ਕਦੇ ਕੁਛ, ਹਟਦਾ ਮੁੰਡਾ ਹੈ। ਸਿਰਾ ਮਾਹੌਲ ਹੈ। ਮੈਂ ਬਾਈ ਨੂੰ ਕਿਹਾ ਡਰਾਈਵ ਥਰੂ ਖਾ ਲੈਂਦੇ ਆ, ਚਪਲਾਂ ਚੁਪਲਾਂ ਪਾਈਆਂ, ਜੱਟ ਦੇਸੀ ਹੁੰਦੇ, ਤੈਨੂੰ ਪਤਾ ਹੀ ਹੈ ਯਾਰ, ਦੇਸੀ ਲਾਈਫ ਸਟਾਈਲ 'ਚ ਰਹਿਣਾ ਵਧੀਆ ਲੱਗਦਾ ਸਾਨੂੰ ਯਾਰ, ਦੇਸੀ ਬਿਲਕੁਲ ਆਪਾਂ ਦਾ ਯਾਰ। ਮਿੱਤਰ ਹੈ ਰਾਣੀ ਲਾਤੀ ਆ ਆਪਣੇ ਵੱਲੋਂ ਦੀ, ਇਹ ਬਹੁਤ ਮੌਜ ਆ ਯਾਰ। ਜਦ ਭੁੱਖ ਲੱਗੇ Burger King ਆ ਜਾਓ ਜਾਂ ਕੇ ਐਫ ਸੀ ਆ ਜਾਓ, ਚਾਹੇ ਮੈਕੜੀ ਆ ਜਾਓ, ਹੈ ਆਹਮਣੋ ਸਾਹਮਣੇ ਆ ਸਟਾਰਬਕ, ਸਾਹਮਣੇ ਖੁੱਲਣ ਲੱਗਿਆ ਸਟਾਰਬਕ। ਸ਼ਹਿਰ ਬਲਾਚੌਰ ਦੀ ਪੂਰੀ ਚੜ੍ਹਾਈ ਹੈ। ਲੈ ਵੀ ਮਿੱਤਰ ਹੈ, ਗੱਲਬਾਤ ਜੈਸੇ ਹੀ ਆ ਕਹਿੰਦੇ ਹੈ। ਉੱਦਾਂ ਕੰਮ ਸਹੀ ਆ, ਵਿੱਚ ਮੱਖੀ ਘੁੰਮੀ ਜਾਂਦੀ ਹੈ, ਨਾਲੇ ਮੱਖੀਆਂ ਘੁੰਮੀ ਜਾਂਦੀਆਂ। ਇੱਥੇ ਤਾਂ ਆਈਦਾ ਕਿ ਬਿਲਕੁਲ ਐਨ ਸਾਫ ਸਫਾਈ ਆ, ਹੈਂ। ਨਾਲੇ ਮੱਖੀਆਂ ਦੇਖੋ ਯਾਰ। ਆਹ ਤਾਂ ਰੇਹੜੀ ਵਾਲਾ ਕੰਮ ਹੋ ਗਿਆ, ਇਹਦਾ ਫੀਲ ਤਾਂ ਉਹੀ ਆਣਾ ਪਿਆ, ਬੈਠ ਕੇ ਤੇ ਰੇਹੜੀ ਤੇ ਖਾਂਦੇ ਹੁੰਦੇ ਆ। ਨਾਲ ਮੱਖੀਆਂ ਫ੍ਰੀ ਆ, ਖਾ ਲਓ ਖਾ ਲਓ, ਕੋਈ ਚੱਕਰ ਨਹੀਂ। Burger King ਵਾਲੇ ਕਹਿੰਦੇ ਨਾ ਸਾਡਾ ਗਰਮ ਹੋਇਆ ਯਾਰ, ਭੂਆ ਦਾ ਮੁੰਡਾ ਆਪਣਾ
ਆ ਦੇ ਮੱਖੀਆਂ ਦੇ
ਕਹਿੰਦਾ ਆਬਜੈਕਸ਼ਨ ਲੈਣਾ, ਮੱਖੀਆਂ ਤੋਂ ਬਹੁਤ ਗਰਮ ਹੋਇਆ ਵਾ, ਕਹਿੰਦਾ ਮੱਖੀਆਂ ਆਈ ਜਾਂਦੀਆਂ, ਪਰ ਗਲਤ ਗੱਲ ਆ, ਦੇਖੋ ਕਿੰਨੀਆਂ ਮੱਖੀਆਂ
ਮੱਖੀਆਂ ਯਾਰ।
ਇਹ ਨਾਲ ਦਾਜ ਚ ਫ੍ਰੀ ਆ ਮੱਖੀਆਂ। ਯਾਰ ਆਹ ਤਾਂ ਕੰਮ ਗਲਤ ਆ, ਇੱਥੇ ਬੈਠ ਕੇ ਵੀ ਮੱਖੀਆਂ ਮੱਖੀਆਂ ਮਿਲਦੀਆਂ। ਸਾਹ ਨਹੀਂ ਆਉਂਦਾ, ਢਿੱਡ ਭਰ ਗਿਆ ਪੂਰਾ ਫੁੱਲ ਹੈ। ਧੱਕਾ ਕੀਤਾ ਬੰਦੇ ਸਾਡੇ ਨੇ ਯਾਰ, ਮੈਂ ਤਾਂ ਉਹੀ ਛੱਡ ਕੇ ਆ ਗਿਆ। ਇਧਰ ਆ, ਮੈਂ ਤਾਂ ਕੋਕ ਪੀਣਾ, ਕਹਿੰਦਾ ਗਰਮੀ ਪਈ ਹੋ ਯਾਰ, ਦੋ ਤਿੰਨ ਦਿਨ ਚਿਕਨ ਖਾ ਲਿਆ, ਭੁੱਖ ਲੱਗਦੀ ਨਹੀਂ। ਦੋ ਤਿੰਨ ਦਿਹਾੜੀ ਦੇ ਦੋ ਤਿੰਨ ਮੈਂ ਦੂਜੇ ਪੀ ਜਾਂਦਾ, ਬੀਕਾ ਸੋਲ ਸੌਰੀ ਖਾਈ ਜਾਂਦਾ ਦੋ ਤਿੰਨ ਦਿਹਾੜੀ ਦੇ, ਤਾਂ ਵੀ ਆ ਗਰਮੀ ਨਿਕਲਦੀ। ਮੌਸਮੀ ਦਾ ਜੂਸ ਬਹੁਤ ਮਾੜਾ ਹਾਲ ਆ, ਪਰ ਸ਼ਹਿਰ ਬਲਾਚੌਰ ਆਪਣਾ ਪੂਰਾ ਤਰੱਕੀ ਜਾ ਬਾਬਿਓ। ਇੱਕ ਸਟਾਰਬਕ ਦੀ ਕਮੀ ਰਹਿ ਗਈ ਸੀ, ਉਹ ਵੀ ਖੋਲਣ ਲੱਗਿਆ, ਸਿਰਾ ਹੋ ਜਾਣਾ ਮਾਹੌਲ। ਸਤਿ ਸ੍ਰੀ ਅਕਾਲ। ਗੁਰਮੁਖ ਸਿੰਘ ਆਪਣੀ ਬੂਆ ਕਾ ਲੜਕਾ ਹੈ ਜੀ, ਸਰਦਾਰ ਗੁਰਮੁਖ ਸਿੰਘ ਮਾਨ। ਤੇ ਅੱਜ ਆਇਆ ਵਾ ਮੁੰਡਾ ਹੈ, ਕਰਦੇ ਮੈਂ ਬਲੌਗ ਤਾਂ ਨਾ ਕਾਫੀ ਸਾਡੇ ਕੋਈ ਚਲੋ ਪ੍ਰਾਈਵੇਟ ਕੰਮ ਵੀ ਹੁੰਦੇ, ਉਹ ਕੰਮ ਕੁਮ ਕਰਦੇ ਸੀਗੇ, ਹੁਣ ਬਲੌਗ ਸਟਾਰਟ ਕੀਤਾ। ਮੈਂ ਚਲ ਖਾਣ ਪੀਣ ਚੱਲਦੇ ਕੁਛ। ਤੇ ਮੇਰਾ ਨਾ YouTube ਦਾ ਯਾਰ ਆਹ ਫਾਲਟ ਜਿਹਾ ਪੈ ਗਿਆ ਸੀ, ਕੋਈ ਨੇ ਠੀਕ ਕਰਾ ਕੇ ਦਿੱਤਾ ਯਾਰ, ਬਾਈ ਸਾਡੇ ਨੇ, ਬਾਈ ਨੇ ਠੀਕ ਕੀਤਾ। ਉਹ ਐਡਸੈਂਸ 'ਚ ਚੱਕਰ ਜਿਹਾ ਪੈ ਗਿਆ ਸੀ ਯਾਰ ਕਾਫੀ ਟਾਈਮ ਤੋਂ, ਤਾਂ ਕਰਕੇ ਮੈਂ ਬਲੌਗ ਬਹੁਤ ਘੱਟ ਪਾਉਣ ਲੱਗ ਪਿਆ ਸੀ ਉਹਦੇ ਕਰਕੇ। ਤੇ ਹੁਣ ਦੁਬਾਰਾ ਫਿਰ ਧੱਕ ਪਾਈ ਜਾਣੀ, ਬਲੌਗ ਉੱਦਾਂ ਹੀ ਆਣੇ ਬਾਬੇ, ਬਸ ਤੁਹਾਡੀ ਸਪੋਰਟ ਦੀ ਲੋੜ ਆ, ਸਪੋਰਟ ਕਰੀਏ ਆਪਣੇ ਭਰਾ ਨੂੰ, ਬਸ ਧੱਕ ਆਪਾਂ ਪਾਈ ਜਾਣੀ ਬਲੌਗਾਂ ਦੀ, ਐਨ ਖਰੇ ਖਰੇ ਕੰਟੈਂਟ ਲਿਆ ਕੇ ਤੁਹਾਨੂੰ ਦੇਈ ਜਾਣੇ ਆ। ਜੇ ਕੋਈ ਕਮੀ ਪੇਸ਼ੀ ਹੁੰਦੀ ਤਾਂ ਵੀ ਦੱਸ ਦਿਆ ਕਰੋ, ਹਨਾ। ਬਾਕੀ ਜਿੰਨਾ ਕੋਸ਼ਿਸ਼ ਕਰੀਦੀ ਵੀ ਕੁਛ ਵਧੀਆ ਕੰਟੈਂਟ ਬਣਾਈਏ। ਲੈ ਵੀ ਮਿੱਤਰਾ ਹੈ, ਪਹੁੰਚ ਗਿਆ ਪੰਪ ਤੇ, ਸੀ ਐਨ ਜੀ ਪਾਉਣ ਲੱਗਿਆ ਅੱਜ ਆਰਟੀਕਲ ਚ ਹੈ, ਇੱਥੋਂ ਸੀ ਐਨ ਜੀ ਪੈਂਦੀ ਅੱਜ ਆਰਟੀਕਲ, ਸੀ ਐਨ ਜੀ ਵਾਲੀ ਫੀਲਿੰਗ ਲੈ ਰਹੇ ਆ।
ਕਾਦੀ ਪਹੁੰਚ ਵੀ ਇਹ ਗੱਲ ਹੈਂ, ਕਾਦੀ ਪਹੁੰਚ ਉਹਨੇ ਪਵਾਈ ਸਵੇਰੇ ਗੱਲ ਮੈਂ ਸਵੇਰੇ ਪਵਾ ਕੇ ਘਰ ਨੂੰ ਗਿਆ।
ਹੁਣ ਦੇਖਦੇ ਆ, ਮੈਨੂੰ ਲੱਗਦਾ ਸਾਨੂੰ ਉਸਤਾਦ ਜੀ ਬਾਹਰ ਲਾਊਗੇ ਤਾਂ ਸੀ ਐਨ ਜੀ ਪਾਊਗੇ।
ਫੁੱਲ ਕਰਾਂਗਾ। ਫਰਿੱਜ ਤੇ ਬੈਠਾ, ਝੂਠ ਨਹੀਂ ਬੋਲਾਂ।
ਉਸਤਾਦ ਜੀ, ਅਸੀਂ ਵਿੱਚ ਬੈਠਣਾ।
ਫੁੱਲ ਕਰਾਈ ਜਾਂਦਾ ਫਿਰ ਤਾਂ ਤੈਨੂੰ ਪਤਾ ਲੱਗਣਾ ਕਿੰਨੀ ਖਾਧੀ ਗਿਆ।
ਇੱਥੇ ਲੋਕਲ ਆਪਣੇ ਸੀ ਐਨ ਜੀ ਪੈ ਜਾਂਦੀ, ਪੰਪ ਖੁੱਲਿਆ ਲੋਕਲ ਆਪਣੇ ਸ਼ਹਿਰ ਦੇ ਕੋਲੇ ਬਲਾਚੌਰ, ਪੰਜ ਕਿਲੋਮੀਟਰ ਇੱਥੋਂ। ਇੱਥੋਂ ਆ ਕੇ ਭਰਾ ਲਈ ਦੀ, ਮੁੜ ਕੇ ਇੱਥੇ ਆ ਕੇ ਫੇਰ ਭਰਾ ਲਈ ਦੀ ਆ। ਅੱਜ ਦੇਖਦੇ ਹਾਂ ਕਿਆ ਹਿਸਾਬ ਕਿਤਾਬ ਆ ਸੀ ਐਨ ਜੀ ਦਾ ਹੈ। ਸੀ ਐਨ ਜੀ ਪਾਉਣਾ ਹੈ ਆਪਣੀ ਆਰਟੀਗਾ 'ਚ।
ਅੱਜ ਦੇਖੀ ਐਵਰੇਜ ਹੈਗੀ। ਉਹ ਕਾਹਦੇ ਉਹ ਛੱਡ ਦੇ ਉਹਨੂੰ ਵੀ ਇਹ ਉਹ ਕਾਹਦੇ ਖੜਾ ਤੇ ਹੁਣ ਪੈਂਦੀ ਆ ਉਹਦੇ ਗੈਸ।
ਕਿੰਨੀ ਆ ਹੁਣ ਟੈਂਕੀ ਤਾਂ ਫੁੱਲ ਥੋੜੀ ਜਿਹੀ ਘੱਟ ਆ, ਤਾਂ ਫੁੱਲ ਹੀ ਆ, ਫੁੱਲ ਰੱਖੀ ਆ। ਪੂਰੀ ਖਾਲੀ ਹੋਵੇ ਨਾ ਬਾਬਿਓ ਤਾਂ ਸੱਤ ਸਾਢੇ ਸੱਤ ਤਾਂ ਸਾਢੇ ਸੱਤ ਸੌ ਦੀ ਸੀ ਐਨ ਜੀ ਪੈਂਦੀ ਹੈ, ਉਹਨਾਂ ਟੈਂਕੀ ਫੁੱਲ ਹੋ ਜਾਂਦੀ ਆ। ਕਿੰਨੇ ਕਿਲੋਮੀਟਰ ਭਾਈ ਚੱਲ ਜਾਂਦੀ?
ਡੇਢ ਸੌ ਚੱਲ ਜਾਂਦਾ।
ਡੇਢ ਸੌ ਚੱਲ ਜਾਂਦੀ ਬਾਬਿਓ। ਤੇ ਅੱਜ ਦੇਖਦੇ ਹਾਂ, ਇੱਥੇ ਰਾਣੀ ਚ ਪਾਉਣ ਲੱਗੇ ਆ ਸੀ ਐਨ ਜੀ ਹੈ। ਨਵਾਂ ਸ਼ਹਿਰ ਨੂੰ ਆਇਆ ਸੀਗਾ, ਟੈਸਟ ਡਰਾਈਵ ਕਰਨ ਲੱਗੇ ਵੀ ਕਿੰਨੀ ਖਾ ਰਹੀ ਹੈ ਗੱਡੀ ਸੀ ਐਨ ਜੀ। ਲੈ ਵੀ ਮਿੱਤਰਾ, ਬਾਨਵੇਂ ਚੁਤਾਲੀ ਚ ਪੈਣ ਲੱਗੀ ਹੈ ਸੀ ਐਨ ਜੀ, ਤਾਂ ਬਾਹਰ ਨਿਕਲਣਾ ਪੈਂਦਾ ਸਵਾਰੀ ਨੂੰ ਯਾਰ, ਤਾਂ ਪੈਂਦੀ ਹੈ ਨਾ। ਵੈਸੇ ਤਾਂ ਬਾਈ ਕਹਿੰਦਾ ਵਿੱਚ ਬੈਠ ਕੇ ਪੈ ਸਕਦੀ ਹੈ। ਵਿੱਚ ਬੈਠ ਕੇ ਪੈ ਜਾਂਦੀ ਭਾਜੀ? ਪੈਂਦੀ ਨਹੀਂ, ਪੈਂਦੀ ਨਹੀਂ। ਵਿੱਚ ਬੈਠ ਕੇ ਨਹੀਂ ਆਪਾਂ ਪਵਾ ਸਕਦੇ, ਬਾਹਰ ਨਿਕਲਣਾ ਪਊਗਾ ਸਾਨੂੰ ਸੀ ਐਨ ਜੀ ਗੱਡੀ ਦਾ। ਮਤਲਬ ਇਹ ਇੱਕ ਮੈਨੂੰ ਟਫ ਜਿਹਾ ਪੁਆਇੰਟ ਲੱਗਿਆ, ਬਾਕੀ ਸਾਰੀ ਓਕੇ ਰਿਪੋਰਟ ਆ। ਆਪਣੇ ਫਾਇਦਾ ਹੈਗਾ ਕਿਉਂਕਿ ਲੋਕਲ ਹੀ ਖੁੱਲਿਆ ਵਾ ਗੈਸ ਵਾਲਾ ਪੰਪ ਬਲਾਚੌਰ 'ਚ, ਨਹੀਂ ਤਾਂ ਯਾਰ ਬਹੁਤ ਦੂਰ ਪਵਾਉਣ ਜਾਣਾ ਪੈਂਦਾ। ਇੱਥੋਂ ਕੱਲੀ ਥਿੰਕ ਥਿੰਕ ਗੈਸ ਹੀ ਮਿਲਦੀ ਆ, ਪੈਟਰੋਲ ਡੀਜ਼ਲ ਨਹੀਂ ਮਿਲਦਾ ਹੈ। ਬਾਕੀ ਜੇ ਕਿਸੇ ਭਰਾ ਨੂੰ ਮੈਂ ਕਿਹਾ ਨਹੀਂ ਪਤਾ, ਆਪਣੇ ਡਰਾਈਵਰ ਨੂੰ ਤਾਂ ਆਪਣੇ ਬਲਾਚੌਰ 'ਚ ਹੈਗਾ ਜਾਲ ਲੈ ਸੀ ਐਨ ਜੀ ਵਾਲਾ ਪੰਪ, ਇੱਧਰ ਲੰਘਦੇ ਵੜਦੇ ਅਸੀਂ ਪਵਾ ਸਕਦੇ ਹਾਂ ਸੀ ਐਨ ਜੀ।
ਲੈਣੇ ਆ।
ਲੈ ਵੇ ਮਿੱਤਰਾ, ਗੱਡੀ ਯਾਰ ਘੈਂਟ ਆ ਪੂਰੀ ਆਰਟੀਗਾ, ਸੀ ਐਨ ਜੀ ਵਗੈਰਾ ਪਵਾ ਲਈ ਹੈ, ਫੁੱਲ ਪਵਾ ਲਈ ਹੈ ਨਾ।
ਨਵਾਂ ਸ਼ਹਿਰ ਦੀ ਛੋਟੀ ਗੱਡੀ ਕਿੰਨੇ
ਬਟ ਉਹ ਆਪਣੀ ਸੇਫਟੀ ਲਈ ਕਹਿੰਦੇ ਬਾਈ ਹੁਣੀ ਬਾਹਰ ਖੜੋ, ਬਾਕੀ ਤਾਂ ਕੋਈ ਚੱਕਰ ਨਹੀਂ ਹੈਗਾ।
ਹਾਂ,
ਯਾਨੀ ਗੱਡੀ ਬੈਸਟ ਆ ਯਾਰ, ਤੇ ਘੁੰਮਣ ਫਿਰਨ ਲੱਗੇ ਉਹ ਐ ਨਹੀਂ ਕਿ ਉਹ ਆਪਣੀ ਆ ਵੀ ਤਾਂ ਕਹਿਣ ਲੱਗੇ, ਪਰ ਘੈਂਟ ਆ ਗੱਡੀ ਯਾਰ, ਰਿਲੈਕਸਫੁਲ ਐਨ ਪੂਰੀ ਵਧੀਆ ਹਨਾ।
ਨਵੇਂ ਸ਼ਹਿਰ ਦੇ ਕਿੰਨੇ ਲੈਣੇ ਆ? ਨਵਾਂ ਸ਼ਹਿਰ ਮੈਂ ਕਿਹਾ ਨਵਾਂ ਸ਼ਹਿਰ ਦੇ ਕਿੰਨੇ ਲੈਣੇ?
ਛੋਟੀ ਵਾਲਾ ਫੀਲ ਛੋਟੀ ਦਾ ਵੀ ਦਿੰਦੀ ਆ ਤੇ ਬੜੀ ਗੱਡੀ ਦਾ ਬੜੀ ਵਾਲਾ ਫੀਲ ਵੀ ਦਿੰਦੀ, ਸੈਵਨ ਸੀਟਰ ਦਾ ਫੀਲ ਵੀ ਦਿੰਦੀ ਆ ਤੇ ਫਾਈਵ ਸੀਟਰ ਦਾ ਫੀਲ ਵੀ ਦਿੰਦੀ ਆ।
ਉੱਥੋਂ ਪੰਦਰਾਂ ਸੌ ਠੀਕ ਆ। ਉੱਥੋਂ ਕਿੰਨਾ ਚਾਹੀਦਾ? ਕਟਾਲ ਬਿਆੜੇ ਦਾ ਨਵਾਂ ਸ਼ਹਿਰ
ਘੈਂਟ ਆ ਗੱਡੀ, ਆਪਣੇ ਉਸਤਾਦ ਬੀਜੇ ਬਾਈ ਵਾਲੀ ਗੱਡੀ ਆ ਤੇ ਘੈਂਟ।
ਉਹ
ਅੱਜ ਮੈਂ ਦੇਖਣਾ ਸੀਗਾ ਤਾਂ vlog ਬਣਾਇਆ ਵੀ ਮਤਲਬ ਸੀ ਐਨ ਜੀ ਕਿਆ ਹਿਸਾਬ ਕਿਤਾਬ ਆ, ਕਿੱਦਾਂ ਪੈਂਦੀ ਆ ਨਾ, ਫਿਰ ਸੱਚੀ ਬਾਹਰ ਨਿਕਲਣਾ ਪੈਂਦਾ ਕਿ ਵਿੱਚ ਬੈਠ ਕੇ ਪੈਂਦੀ ਆ, ਉਹ ਸਾਰਾ ਕੁਝ ਮੈਂ ਤੁਹਾਨੂੰ ਦਿਖਾਇਆ ਵੀ ਬਾਹਰ ਨਿਕਲਣਾ ਪੈਂਦਾ ਤਾਂ ਪੈਣੀ ਆ ਸੀ ਐਨ ਜੀ।
ਜਾਂਦਾ ਫਿਰ ਕਿੰਨੇ ਚਾਹੀਦੇ? ਸਾਵਾ ਮਾਨਾ ਸਾਵੇ ਦਾ ਪਤਾ ਹੀ ਆ ਤੈਨੂੰ। ਹੈਂ?
ਤੇ ਵੈਸੇ ਆਪਣੀ ਸੇਫਟੀ ਲਈ ਬਾਬਿਓ, ਤੇ ਕਿਉਂਕਿ ਗਾਂਹ ਗਾਂਹ ਜ਼ਮਾਨਾ ਸੀ ਐਨ ਜੀ ਦਾ ਆ ਰਿਹਾ, ਜਿੱਦਾਂ ਬਾਹਰ ਵੀ ਸਾਰੇ ਪਾਸੇ ਨਾ ਸੀ ਐਨ ਜੀ ਉਹ ਮਤਲਬ ਚੱਲ ਰਹੀ ਆ। ਤਾਂ ਘੈਂਟ ਗੱਡੀ ਆ ਪੂਰੀ, ਰਿਲੈਕਸ ਆ, ਸਾਊਂਡ ਸਾਊਂਡ ਬਿਲਕੁਲ ਹੈ ਨਹੀਂ ਬਿਲਕੁਲ।
ਇੱਕ ਸਾਊਂਡ ਹੈ ਨਹੀਂ ਗੱਡੀ ਦਾ, ਗੱਡੀ ਦਾ ਸਾਊਂਡ ਹੈ ਨਹੀਂ।